ਹਾਂ, ਥੋੜਾ ਥੋੜਾ ਅੰਦਰ ਕਰਾਓ ਭਾਜੀ।
ਇੱਥੇ ਇੱਥੇ ਕੋਈ ਚੱਕਰ ਨਹੀਂ।
ਹਾਂ ਹਾਂ ਇੱਥੇ ਲਿਆਓ, ਕੋਈ ਚੱਕਰ ਨਹੀਂ। ਕੋਈ ਮਾੜੀ ਮੋਟੀ ਅੱਜ ਕਰ ਯਾਰ, ਬਿਲਕੁਲ ਰੋਡ ਤੇ ਸਾਈਡ ਤੇ ਤੁਸੀਂ
ਕਿੱਦਾਂ
ਕਿਹੜਾ ਰੋਡ, ਕਿਹੜਾ ਤੁਸੀਂ ਕਹਿੰਦੇ?
ਕਿੱਦਾਂ
ਆਹ ਰੋਡ ਤੇ ਤੁਸੀਂ ਲੱਗ ਕੇ ਆਉਂਦੇ ਹਾਂ। ਮੈਂ ਤਾਂ ਤੁਹਾਨੂੰ ਕਹਿੰਦਾ ਮਾੜੇ ਜਿਹੇ ਅੰਦਰ ਕਰ ਲਓ ਥੋੜੇ ਜਿਹੇ।
ਹੋ ਜੂ ਹੋ ਜੂ ਹੋ ਜੂ।
ਹੁਣ ਤਾਂ ਕਰਕੇ ਦਿਖਾਓ ਮਾੜਾ ਜਿਹਾ, ਹਿਲਾ ਵੀ ਥੋੜਾ ਆਹ ਬ੍ਰੈਡ ਵਾਲਾ ਅੰਦਰ ਖਿੱਚੋ, ਥੋੜਾ ਮੋਟਾ ਹਿਲਾਓ,
ਕਿੱਦਾਂ ਲਾਈਏ?
ਕਿੰਨਾ ਕਿੰਨਾ ਭਾਈ ਚਾਹੀਦਾ ਉਦਾਂ ਅੰਦਰ?
ਇਹਦੇ ਬਰਾਬਰ ਕਰ ਲਓ, ਉਹਦੇ ਰਸੀਦ ਚ ਕਰ ਲਓ।
ਹੋ ਜੂ ਹੋ ਜੂ, ਨੋ ਪ੍ਰੋਬਲਮ।
ਕਰ ਲੈਂਦੇ
ਬਹੁਤ ਸ਼ੁਕਰੀਆ।
ਨਹੀਂ ਬਸ ਭਾਈ, ਆਹੀ ਬਸ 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 ਇਹੀ ਚਾਹ ਪਾਣੀ ਇੰਨਾ ਕੁ ਕਰ ਲਓ ਤਾਂ ਬਹੁਤ ਆ।
ਚਾਹ ਪਾਣੀ ਬਸ ਕੋਈ ਗੱਲ ਨਹੀਂ। ਕਰਦੇ ਬੜਾ ਕੁਛ ਇੱਥੇ ਔਰ ਇਹਨੂੰ ਇਦਾਂ ਆ, ਜਿਹੜੀ ਗੌਰ ਕਰਨ ਵਾਲੀ ਗੱਲ ਆ ਨਾ, ਬਹੁਤ ਵਧੀਆ ਤੁਹਾਡਾ ਉਪਰਾਲਾ ਆ, ਅਸੀਂ ਆਪ ਐਪਰੀਸ਼ੀਏਟ ਕਰਦੇ ਆ ਔਰ ਏਦਾਂ ਹੀ ਹੋਣਾ ਚਾਹੀਦਾ ਸਾਰੇ ਪਾਸੇ।
ਮੈਂ ਇੱਕ ਦਿਨ ਛੱਡ ਕੇ ਆਇਆ ਕਰਦਾ, ਇੱਥੇ ਜ਼ਿਆਦਾ ਇੱਥੇ ਜ਼ਿਆਦਾ ਦਿੱਕਤ ਆ ਇੱਥੇ
ਬਹੁਤ ਵਧੀਆ, ਕਾਬਿਲੇ ਤਾਰੀਫ ਆ,
ਬਹੁਤ ਟ੍ਰੈਫਿਕ ਵੀ ਬਹੁਤ ਜਾਮ ਹੁੰਦਾ ਯਾਰ,
ਜ਼ਿਆਦਾ ਕੰਪਲੇਂਟਾਂ ਆ ਰਹੀਆਂ, ਇੱਥੇ ਕੰਪਲੇਂਟਾਂ ਆ ਰਹੀਆਂ।
ਕਿਉਂਕਿ ਸਾਡੇ ਮਹੱਲੇ ਵਾਲੇ ਬਹੁਤ ਪਰੇਸ਼ਾਨ ਹੈ। ਨੋ ਨੋ, ਅਸੀਂ ਦੇਖੋ ਸਪੈਸ਼ਲ ਇੱਥੇ ਵੀ ਪਾਰਕਿੰਗ ਰੱਖੀ ਹੋਈ ਆ, ਕਿਸੇ ਕੋਲ ਅਹ, ਮਤਲਬ ਹੈ ਨਹੀਂ ਔਰ ਅਸੀਂ ਬਣਾਇਆ ਹੈ।
ਹਾਂ, ਇੱਥੇ ਕੰਪਲੇਂਟਾਂ ਆ ਰਹੀਆਂ ਨਾ।
ਪਾਰਕਿੰਗ ਹੈ ਨਹੀਂ।
ਹੂੰ ਮਾੜਾ ਮੋਟਾ ਤਾਂ ਹਿਲਾ ਲਓ ਅੰਦਰ
ਲਓ
ਕਰਦੇ ਬੇਟਾ, ਮਾੜਾ ਮਾੜਾ ਪਿੱਛੇ ਕਰੋ।
ਸਾਰੇ ਖੜੇ ਆ, ਮਾੜਾ ਮੋਟਾ ਹਿਲਾਓ, ਮਾੜਾ
ਕੋਈ ਨਹੀਂ, ਕੋਈ ਨਹੀਂ, ਕਰਾ ਲੈਂਦੇ, ਕਰਾ ਲਓ ਯਾਰ ਮਾੜਾ ਮਾੜਾ ਵੀ ਗੱਲ।
ਮਾੜਾ ਮੋਟਾ ਹਿਲਾਓ। ਹੂੰ
ਜੀ, ਮੈਂ ਤਾਂ ਇਹੀ ਨੋਟਿਸ ਵਾਲੀ ਆ, ਇੱਥੇ ਬੇ ਬੇ ਦੁਕਾਨਾਂ ਲੈ ਕੇ ਬੈਠੇ ਆ ਔਰ ਉਹਨਾਂ ਕੋਲ ਪਿਆ ਵੀ ਆਪਣੀ ਜਗ੍ਹਾ ਘੇਰੀ ਹੋਈ ਆ ਔਰ ਅਸੀਂ ਤਾਂ ਆਹ ਤੁਹਾਡੇ ਉੱਪਰ ਆ ਸਾਰਾ ਕੁਝ।
ਉਹ ਵੀ ਫ੍ਰੀ ਕੈਨੇਡਾ ਬਾਹਰ ਦੁਕਾਨਾਂ ਵਾਲਿਆਂ ਨਾਲੋਂ ਜ਼ਿਆਦਾ ਬਾਹਰ ਬੈਠੇ ਆ।
ਇਹ ਹਾਂ, ਇਹ ਸੀ ਨਾ ਮੈਡਮ ਕੋਲ ਆਓ ਇੱਕ ਵਾਰ, ਤੁਸੀਂ ਆਪਾਂ ਬੈਠ ਕੇ ਡਿਸਕਸ ਕਰਕੇ ਕੋਈ ਨਾ ਕੋਈ ਯੈਲੋ ਲਾਈਨ ਦਾ ਕਰਦੇ, ਉੱਥੇ ਵੀ ਜ਼ਿਆਦਾ
ਹੋਰ ਹੋਰ
ਆ ਯੈਲੋ ਲਾਈਨ ਦਾ ਕਰਾਓ ਭਾਜੀ, ਮੈਂ ਵੀ ਹੋਈ
ਉਰੇ ਵੀ ਕਰ ਦਿੰਦੇ ਆ, ਉਰੇ ਵੀ
ਮੇਰੀ
ਮੈਂ ਵੀ ਸਹੀ ਸਹੀ ਉਧਰ ਮੇਰੀ ਦੁਕਾਨ, ਮੈਂ ਵੀ ਇਹੀ ਕਹਿਣਾ ਹੈ,
ਉਰੇ ਵੀ ਆਪਾਂ
ਨਹੀਂ,
ਯੈਲੋ ਲਾਈਨ
ਉਰੇ ਆਪਾਂ
ਬਹੁਤ ਵਧੀਆ ਇਹ
ਦਾ ਕਰਾਓ, ਇੱਕ ਇਹਨਾਂ ਨੂੰ ਪਤਾ ਹੋਊ।
ਉਰੇ ਆਓ, ਆਪਣਾ ਯੈਲੋ ਲਾਈਨ ਦਾ ਆਪਾਂ ਕਰਦੇ ਆ।
ਲੋਕਲ ਬੰਦਿਆਂ ਨੂੰ ਸਹੂਲਤ ਮਿਲਣੀ ਚਾਹੀਦੀ ਆ।
ਇੱਥੇ ਟੈਕਸ ਭਰ ਹੁੰਦੇ ਆ, ਸਭ ਕੁਝ ਹੁੰਦਾ, ਉੱਥੇ ਸ਼ੋਰੂਮ ਬਣੇ ਆ।
ਉਹ ਉਹੀ ਤਾਂ ਗੱਲ ਆ, ਫ੍ਰੀ ਵਾਲੀ ਜਗ੍ਹਾ ਤੇ ਸ਼ੋਰੂਮ ਬਣਾ ਕੇ ਬੈਠੇ ਆ।
ਹਾਂ ਹਾਂ ਉਹੀ ਵਾਲੀ ਗੱਲ ਆ, ਜਿਹੜੀ ਜਿਹੜੀ ਤੁਹਾਡੇ ਵੀ ਰਾਈਟਸ ਆ, ਉਹ ਤੂੰ ਆਪਣਾ ਦੱਸ ਸਕਦੇ ਬੈਠ ਕੇ ਨਾ ਭਾਈ ਕਿ ਆਹ ਵਾਲੀ ਸਾਨੂੰ ਜੀ।
ਨਹੀਂ ਨਹੀਂ, ਠੀਕ ਆ ਮਹਾਰਾਜ।
ਆ ਜਾਓ, ਪੀ ਲਓ ਕੁਛ।
ਨਹੀਂ ਨਹੀਂ ਭਾਈ, ਫਿਰ ਫਿਰ ਕਰੀਏ, thank you.
Okay
ਤੁਸੀਂ ਬਸ ਇੰਨਾ
ਹੋਰ ਮਹਾਰਾਜ
ਜੀ, ਬਹੁਤ ਵਧੀਆ, ਨੋ ਪ੍ਰੋਬਲਮ।
ਜਿਹਾ ਤੁਸੀਂ ਇੰਨਾ ਜਿਹਾ ਮਾੜਾ ਪਿੱਛੇ ਨੂੰ ਕਰ ਲਓ ਬਸ, ਥੋੜਾ ਜਿਹਾ ਕਰ ਲਓ।
ਸਾਡੇ ਵੱਲੋਂ ਬੇਫਿਕਰ ਹੋ ਜਾਓ, ਅਸੀਂ ਜਿੱਥੇ ਕਹੋਗੇ ਉੱਥੇ ਕਰ ਲਾਂਗੇ।
ਖੋਲ ਇਹਨੂੰ, ਖੋਲੋ, ਖਿੱਚ ਦੋ, ਖਿੱਚ ਦੋ, ਖਿੱਚ ਦੋ। ਕਿੱਥੇ ਗਏ?
ਕੱਢ ਕੱਢ ਬਾਹਰ ਨੂੰ।
ਖਿੱਚ ਦੋ, ਫੜ ਕੇ ਖਿੱਚ ਦੋ ਯਾਰ।
ਨਹੀਂ, ਅਸੀਂ ਲਾ ਕੇ ਲਏ ਆ ਇਹ।
ਭਾਈ ਪਿੱਛੇ ਹੋ ਜਾਓ ਮਾੜਾ ਜਿਹਾ।
ਖਿੱਚਦੇ ਖਿੱਚਦੇ ਯਾਰ।
ਕੋਈ ਨਹੀਂ, ਕੋਈ ਨਹੀਂ, ਕਰਦੇ ਕਰਦੇ ਕੋਈ।
ਚੱਲ ਚੱਲ, ਲਾ ਦੇ ਲਾ ਦੇ, ਲਾ ਲਾ ਯਾਰ।
ਇੱਧਰ
ਇੰਨੀ ਜਗ੍ਹਾ ਆ ਚੱਲ ਕੀ ਸਾਰੀ ਜਗ੍ਹਾ ਸੀ ਬਾਥਰੂਮ ਦੀ।
ਹਾਂ ਭਾਜੀ, ਤੇ ਕਮਿਸ਼ਨਰ ਮੈਡਮ ਕੋਲ ਆਓ ਨਾ ਤੁਸੀਂ ਇੱਕ ਵਾਰ, ਆਓ ਤਾਂ ਉਹਨਾਂ ਨੂੰ ਵਿਜ਼ਿਟ ਕਰਾਈਏ।
ਹਾਂ, ਆ ਦੇਖੋ ਲੇਕਿਨ ਪਿੱਛੇ ਕਿੰਨੀ ਜਗ੍ਹਾ ਹੈ।
ਮੈਂ ਜਿਹੜੀ ਗੱਲ ਕਹਿ ਰਿਹਾ, ਤੁਸੀਂ ਮੈਡਮ ਦੇ ਕੋਲ ਤਾਂ ਆਓ
ਬਾਥਰੂਮ ਦੇਖ ਲੈ ਕਿ ਪਹਿਲਾਂ ਕਿੰਨੀ ਜਗ੍ਹਾ ਹੁੰਦੀ ਸੀ। ਹਾਂ, ਇਹ ਇਹ ਇੰਨੀ ਪਰ ਪੂਰੀ ਮਾਰਕੀਟ ਨੂੰ ਪੁੱਛ ਲਓ ਕਿੰਨੀ ਜਗ੍ਹਾ ਹੁੰਦੀ ਸੀ।
ਇੱਕ ਵਾਰ, ਮੈਡਮ ਕੋਲ ਵਿਜ਼ਿਟ ਕਰੋ ਆਪ ਇਕੱਠੇ ਹੋ ਕੇ ਮਾਰਕੀਟ ਵਾਲੇ ਜਿਹੜੇ ਅਹ ਜਿਹੜੇ ਮੁਝੇ।
ਇਹ- ਇੰਨੀ ਜਗ੍ਹਾ ਉੱਥੇ ਫੇਰ ਵੀ ਤਾਂ।
ਤੁਸੀਂ ਮੈਨੂੰ ਅੱਜ ਮੇ- ਮੌਕੇ ਤੇ ਦਿਖਾ ਰਹੇ ਹੋ, ਮੈਡਮ ਦੀ ਨੌਲੇਜ 'ਚ ਤਾਂ ਹੋਣਾ ਹੀ ਚਾਹੀਏ ਨਾ।
ਹਾਂ, ਹਾਂਜੀ, ਮੈਂ ਸਾਰੇ ਤ- ਤੁਹਾਡੇ ਤੋਂ ਪਹਿਲਾਂ ਕਈ ਅਫਸਰ ਆਏ ਤੇ ਤੁਹਾਡੇ ਤੋਂ ਪਹਿਲਾਂ ਵੀ ਕਈ ਅਫਸਰ ਆਏ, ਸਾਰਿਆਂ ਨੂੰ ਮੌਕਾ ਦਿਖਾਇਆ, ਹੁਣ ਹੀ ਵਿੱਚ ਹੀ ਪਿਆ ਹੋਇਆ।
ਮੈਡਮ ਏਡੀਸੀ ਵੀ ਹੈ, ਮੈਡਮ ਮੈਡਮ ਏਡੀਸੀ ਵੀ ਹੈ, ਹਨਾ? ਪਰ ਮੈਂ ਕਹਿੰਦਾ ਇੱਕ ਵਾਰ ਮੌਕੇ ਤੇ ਤਾਂ ਆਓ ਸਰ, ਤੁਸੀਂ ਮੌਕਾ ਮੈਨੂੰ ਦਿਖਾ ਰਹੇ ਹੋ।
ਓਏ ਵੱਢ ਲੈ, ਵੱਢ ਲੈ, ਕਰ ਦੇਣਾ।
ਚਾਕੂ ਨਾ ਵੱਢ ਲਾ, ਚਾਕੂ ਨਾ ਵੱਢ ਕੇ ਇਹਨੂੰ ਖੋਲ, ਚਾਕੂ ਨਾ ਵੱਢ ਲਾ। ਠੀਕ ਹੈ ਨਾ? ਉਹ ਵਾਲਾ ਦੇਖੋ, ਉਹਨੂੰ ਕੋ ਪਿੱਛੇ ਕਰੋ। ਫੋਲਡਿੰਗ ਫੋਲਡਿੰਗ ਕਰੋ ਯਾਰ, ਰੋਡ ਤੇ ਆਈ ਹੋਈ ਹੈ ਵੀ। ਹਾਂ, ਰੋਡ ਤੇ ਨਹੀਂ ਮੈਡਮ ਜੀ, ਤੁਸੀਂ ਇਹ
ਚੱਲ ਪਿੱਛੇ ਕਰ ਲਓ, ਪਿੱਛੇ ਕਰ ਲਓ।
ਬਿਲਕੁਲ ਹੀ ਰੋਡ ਤੇ ਆਏ ਯਾਰ ਤੁਸੀਂ, ਰੋਡ ਤੇ ਹੀ ਆ ਗਏ, ਬਿਲਕੁਲ ਹੀ ਰੋਡ ਤੇ ਆਈ ਜਾ ਰਹੇ ਹੋ।
ਪਿੱਛੇ ਨੂੰ ਕਰ ਲੈ, ਕਰ ਚੱਕ ਪਿੱਛੇ ਕਰ।
ਬਿਲਕੁਲ ਰੋਡ ਤੇ ਹੀ ਖੜ ਗਏ ਤੁਸੀਂ ਤਾਂ, ਰੋਡ ਤੇ ਆਈ ਜਾ ਰਹੇ ਹੋ ਯਾਰ। ਭਾਈ, ਇਹਨੂੰ ਅੰਦਰ ਕਰ ਲਓ ਥੋੜਾ ਜਿਹਾ। ਥੋੜਾ ਜਿਹਾ ਭਾਈ, ਇਹਨੂੰ ਅੰਦਰ ਕਰੋ। ਇਹ ਬੰਦਾ ਬਹੁਤ ਜ਼ਿਆਦਾ, ਤੁਸੀਂ ਤੁਸੀਂ ਬਾਹਰ ਐਕਸੀਡੈਂਟ ਕਰ ਰਿਹਾ ਯਾਰ। ਇਹਨੂੰ ਕਰੋ, ਅੰਦਰ ਕਰੋ, ਮਾੜਾ ਜਿਹਾ ਹਲਾਓ। ਇੰਨਾ ਅੰਦਰ, ਇੰਨਾ ਬਾਹਰ ਨਹੀਂ ਹੋਣਾ ਚਾਹੀਦਾ ਭਾਈ। ਆਹ ਵਾਲਾ ਥੋੜਾ ਪਿੱਛੇ ਕਰੋ ਇਹਨੂੰ ਭਾਈ, ਬਿਲਕੁਲ ਐਸੇ।
ਇਹ ਵੀ ਸੇਧ ਨਾਲ ਕਰ ਲਓ ਜਿੰਨਾ ਗਾਹ ਵਾ।
ਇਹਦੀ ਸੇਧ ਨਾ ਕਰ ਲਓ, ਹਾਂ, ਕੋਈ ਦਿੱਕਤ ਨਹੀਂ ਹੈ।
ਉਹਨੂੰ ਨਿਕਲਣਾ ਉਹਨਾਂ ਨੇ ਫੇਰ ਦੇ ਦੇਣੀਆਂ ਅੱਗੇ ਲਾ ਲੈਣੀਆਂ। ਚੱਕ ਲੋ ਭੈਣ ਦੇ ਇੱਕ ਵਾਰੀ।
ਤੂੰ ਭੈਣ ਜੋ ਬਿੱਲੂ ਬਦਮਾਸ਼ ਬਣ ਕੇ ਫਿਰਦਾ ਪਿਆ।
ਆਹ
ਆਹ ਪਲਾਸਟਿਕ ਦੇ ਲਿਫਾਫੇ ਨੇ ਚਲਾਨ ਕੱਟ ਦੇਣਾ ਤੁਹਾਡਾ।
ਆਹ ਲਿਫਾਫੇ ਫੜਾ ਸਾਰੇ,
ਤੁਹਾਡੇ ਨੇ ਚਲਾਨ ਕੱਟ ਦੇਣਾ ਜੇ।
ਲਿਫਾਫੇ ਦੇ ਸਾਰੇ
ਸਾਰੇ ਪਕੜਾ ਦੇ ਸਮਾਨ ਨਾ ਹੁਣ ਪਾਣ ਦਾ ਲੱਭੀ ਜਾਈ ਪਹਿਲਾਂ।
ਫੜਾ, ਫੜਾ, ਜਲਦੀ ਫੜਾ।
ਨਾ ਇਹਦਾ ਚਲਾਨ ਕੱਟੋ ਜੀ।
ਲੈ ਵੀ ਸਾਰੇ ਨੂੰ ਪਾ ਇੱਧਰ ਪਾ।
ਲੈ ਲੈ।
ਚੱਲ ਅੱਗੇ ਕਰੋ ਆਪਣੇ ਨੂੰ ਚੱਕੋ ਯਾਰ। ਯਾਰ ਰੱਖ ਲਓ ਵਾਪਰ ਕੋਈ ਰੱਖਣੀ।
ਤੇ ਫੱਟੇ ਅੰਦਰ ਕਾਊਂਟਰ ਅੰਦਰ ਕਰਦੇ ਆ। ਕੱਲ ਨੂੰ ਪਿੱਛੇ ਕਰ, ਕੱਲ ਨੂੰ ਮੈਂ ਕਰ, ਕੋਈ ਨਹੀਂ, ਕੱਲ ਨੂੰ ਮੈਂ ਅੰਦਰ ਕਰ ਕਾਊਂਟਰ ਲੱਗਣੇ ਆ।
ਯਾਰ, ਬਾਹਰ ਤੇ ਵੀ ਬੱਚੇ ਰੋਡ ਦੇ ਵਿੱਚ ਰੱਖੇ ਹੋਏ ਯਾਰ, ਇਹ ਕੀ ਚੱਕਰ ਹੈਗਾ? ਤੁਸੀਂ ਮਾਲ ਤੁਹਾਡੀ ਜਗ੍ਹਾ ਹੀ ਨਹੀਂ ਹੈ ਦੁਕਾਨ 'ਤੇ ਰੱਖਣ ਦੀ।
ਚਲੋ ਮੈਂ ਕੱਲ ਨੂੰ ਪਿੱਛੇ ਕਰ ਦਿੰਦਾ।
ਕੱਲ੍ਹ ਨੂੰ ਕਰਕੇ ਦਿਖਾਓ ਮੈਨੂੰ, ਫਿਰ ਦੇਖਦੇ ਆ।
ਇਹ ਇਹ ਇਹ
ਆਹ ਕਲੀਅਰ ਕਰੋ, ਇਹ ਵਾਲਾ ਆਹ ਬਕਸਾ ਤੁਹਾਡਾ ਅੰਦਰ ਹੋਣਾ ਚਾਹੀਦਾ,
ਆਏ ਇਹ ਫੱਟੇ ਇਹਦੇ ਚ ਰਾਤੀ ਲਾਉਣਾ ਸੀ ਔਰ ਰਾਤੀ ਇਹਦੇ ਅੰਦਰ ਇਕੱਠੇ ਕਰਨੇ ਸੀਗੇ।
ਉਹਦੇ ਬਰਾਬਰ ਰੱਖ ਲਓ। ਫਿਲਹਾਲ ਤੁਸੀਂ ਇਹਨੂੰ ਅੰਦਰ ਕਰੋ। ਤੁਸੀਂ ਸਰੇਆਮ ਹੀ ਤੁਸੀਂ ਪੱਕਾ ਹੀ ਕਬਜ਼ਾ ਕਰ ਲਿਆ ਤੁਸੀਂ ਤਾਂ, ਤੁਸੀਂ ਪੱਕੇ ਹੀ ਕਬਜ਼ਾ।
ਹਾਂ, ਬਾਹਰ ਨੂੰ ਨਾ
ਲਿਫਾਫੇ ਲੈ ਲਾ ਉਹਨਾਂ ਤੋਂ।
ਹਾਂਜੀ ਸਰ, ਕੀ ਮਾਮਲਾ ਜਿਹੜੀ ਚੈਕਿੰਗ ਕੀਤੀ ਅੱਜ ਬਾਜ਼ਾਰਾਂ 'ਚ?
ਅਹ ਸਤਿ ਸ਼੍ਰੀ ਅਕਾਲ ਜੀ। ਅੱਜ ਕਿਆ ਕਹਿੰਦੇ, ਜਿੱਦਾਂ ਕਿ ਤੁਹਾਨੂੰ ਪਤਾ ਹੀ ਕਿ ਮਾਨਯੋਗ ਕਮਿਸ਼ਨਰ ਜੀ ਅਕਸ਼ਿਤਾ ਗੁਪਤਾ ਜੀ ਤੇ ਮੇਅਰ ਸਾਹਿਬ ਦੀ ਅਹ, ਅਗਵਾਈ ਦੇ ਵਿੱਚ ਮਤਲਬ ਜੇਸੀਟੀ ਮਿਲ ਵੱਲੋਂ ਸਾਨੂੰ ਬਹੁਤ ਸਾਰੀਆਂ ਕੰਪਲੇਂਟਾਂ ਆ ਰਹੀਆਂ ਸੀ ਸ਼ਹਿਰ 'ਚ ਕਿ ਆਮ ਪਬਲਿਕ ਨੂੰ ਚੱਲਣ 'ਚ ਬੜੀ ਦਿੱਕਤ ਦਾ ਸਾਹਮਣਾ ਹੋ ਰਿਹਾ ਸੀ ਤੇ ਕੁਝ ਸਤਾਈ ਇਨਕਰੋਚਮੈਂਟਾਂ ਵੀ ਲੋਕੀ ਕਰੀ ਜਾ ਰਹੇ ਸੀ, ਜ਼ਿਆਦਾ ਤੋਂ ਜ਼ਿਆਦਾ ਵੱਧਦੇ ਜਾ ਰਹੇ ਬਾਹਰ, ਤੇ ਇਸ ਕਰਕੇ ਅਸੀਂ ਅੱਜ ਇੱਥੇ ਡਰਾਈਵ ਚਲਾਈ ਹੈਗੀ ਕਿ ਅਸੀਂ ਕੁਝ ਛਤਰੀਆਂ, ਲੋਕਾਂ ਦਾ ਸਮਾਨ ਜ਼ਬਤ ਕੀਤਾ ਤੇ ਲੋਕਾਂ ਨੂੰ ਟੇਬਲ ਜ਼ਬਤ ਕੀਤੇ, ਕਿ ਅਸੀਂ ਕਿਹਾ ਲੋਕਾਂ ਨੂੰ ਕਿ ਜੇ ਤੁਸੀਂ ਇਸ ਤੋਂ ਬਾਹਰ ਆਓਗੇ ਤਾਂ ਅਸੀਂ ਸਖਤੀ ਕਰਾਂਗੇ। ਇੱਥੇ ਅਸੀਂ ਬਾਰ-ਬਾਰ ਤੁਹਾਨੂੰ ਕੰਪ- ਸ਼ਿਕਾਇਤਾਂ ਪ੍ਰਾਪਤ ਹੋ ਰਹੀਆਂ ਸੀ।
ਸਰ, ਪੂਰੇ ਬਾਜ਼ਾਰ ਦੇ ਵਿੱਚ ਯੈਲੋ ਲਾਈਨ ਲਾਈ ਆ, ਕੋਈ ਇੱਥੇ ਵੀ ਯੈਲੋ ਲਾਈਨ ਲਗਾਓਗੇ ਤੁਸੀਂ?
ਬਿਲਕੁਲ ਸਰ ਜੀ, ਮੈਂ ਕਿਆ ਕਹਿੰਦੇ ਜੀ, ਕਮਿਸ਼ਨਰ ਮੈਡਮ ਤੋਂ ਅਸੀਂ ਪੁੱਛ ਕੇ ਤੇ ਇੱਧਰਲਾ ਵੀ ਲੈਣ ਦਾ ਅਸੀਂ ਸੋਚ ਰਹੇ ਕਿ ਕਿ ਯੈਲੋ ਲਾਈਨ ਲੈਣੀ ਇੱਥੇ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕੀ ਮਤਲਬ ਬਾਹਰ ਆਈ ਜਾ ਰਹੇ ਹੈਗੇ ਆਪਣੇ।
ਹੂੰ। ਸਰ, ਇਹ ਰੂਟੀਨ ਹੈ ਚੱਲੂਗੀ ਜਾਂ ਕਿਤੇ ਕਿਤੇ ਚੱਲੂਗੀ ਚੈਕਿੰਗ?
ਹਾਂਜੀ, ਤੁਸੀਂ ਆਪਾਂ ਚੈਨਲ ਦੇ ਮਾਧਿਅਮ ਤੋਂ ਦੇਖੋਗੇ ਕਿ ਆਪਾਂ ਕੱਲ੍ਹ ਜਾਂ ਪਰਸੋਂ ਆਪਾਂ ਫੇਰ ਵਿਜ਼ਿਟ ਕਰਾਂਗੇ ਇੱਥੇ। ਆਪਾਂ ਆਪਾਂ ਕੰਟੀਨਿਊ ਡਰਾਈਵ ਰੱਖਾਂਗੇ ਤਾਂ ਕਿ ਲੋਕਾਂ ਨੂੰ ਥੋੜਾ ਜਿਹਾ ਪਤਾ ਰਹੇ ਕਿ ਨਗਰ ਨਿਗਮ ਆਪਣਾ ਐਕਸ਼ਨ ਦੇ ਵਿੱਚ ਹੈ ਜੀ।
ਸਰ, ਜਿਹੜੇ ਪਲਾਸਟਿਕ ਦੇ ਲਿਫਾਫੇ ਚੱਕੇ ਆ, ਉਹਨਾਂ ਦਾ ਕੀ ਕਰਨਾ ਤੁਸੀਂ? ਇਹਨਾਂ ਨੂੰ ਵਾਪਸ ਕਰ ਦੋਗੇ ਫਿਰ ਚੱਕ ਕੇ?
ਨਹੀਂ ਨਹੀਂ ਜੀ, ਇਹ ਸਾਡਾ ਕਿਆ ਕਹਿੰਦੇ ਸਾਡੀ ਉਹ ਆਪਣਾ ਜ਼ਬਤ ਹੋ ਜੂਗੇ। ਸਾਡੇ ਕੋਲ ਮਸ਼ੀਨਾਂ, ਉਹਨੂੰ ਕਹਿੰਦੇ ਕਿ ਸ- ਅਸੀਂ ਫਾੜ ਕੇ, ਡਿਸਟਰੋਏ ਕਰਕੇ ਇਹਦੇ ਰੈਪ ਬੰਡਲ ਬਣਦੇ ਆ, ਸਕ੍ਰੈਪ ਚ ਬੰਡਲ ਜਾਂਦੇ ਆ ਜੀ।
ਤੇ ਚਲਾਨ ਸਰ ਕੀਤੇ ਜਾਣਗੇ ਜਿਹਨਾਂ ਕੋਲ ਫੜੇ ਲਫਾਫੇ ਇਹਨਾਂ ਦੇ?
ਚਲਾਨ ਜੀ ਅਸੀਂ ਅਸੀਂ ਦੇਖਦੇ ਹਾਂ ਕਿ ਮਤਲਬ ਹਜੇ ਜ਼ਬਤ ਕੀਤੇ, ਅੱਜ ਇਹਨਾਂ ਨੂੰ ਵਾਰਨਿੰਗ ਦਿੱਤੀ ਕਿ ਆਪਣਾ ਦੂਜੇ ਜੂਟ ਵਾਲੇ ਲਿਫਾਫ ਵਰਤੋ, ਕਿ ਸ਼ਹਿਰ ਦੇ ਵਾਤਾਵਰਣ ਨੂੰ ਆਪਾਂ ਸਾਫ਼ ਰੱਖੀਏ, ਕਿ ਜੂਟ ਦੇ ਲਿਫਾਫੇ ਵਰਤੋ।
ਇੱਕ ਸਵੀਟ ਸ਼ਾਪ ਵਾਲਿਆਂ ਨੇ ਪੱਕਾ ਕਬਜ਼ਾ ਕਰ ਲਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਸਾਹਮਣੇ?
ਆਪਾਂ ਅੱਜ ਵਾਰਨਿੰਗ ਦੇ ਕੇ ਆਏ ਆ, ਜਿੱਦਾਂ ਮੋਹਨ ਸਵੀਟ ਦੀ ਤੁਸੀਂ ਗੱਲ ਕਰ ਰਹੇ ਹੋ, ਤੇ ਅੱਜ ਆਪਾਂ ਉਹਨਾਂ ਨੂੰ ਵਾਰਨਿੰਗ ਆਪਾਂ ਦਿੱਤੀ ਹੈਗੀ ਹੈ ਕਿ ਉਹਨਾਂ ਦੇ ਕਾਊਂਟਰ ਦੀ ਵੀ ਕਰੀਏ ਕਿ ਅਸੀਂ ਤੁਸੀਂ ਪਿੱਛੇ ਕਰੋ ਜੀ।
ਕਾਊਂਟਰ ਦੇ ਜਿਹੜੇ ਸਾਹਮਣੇ ਕਬਜ਼ਾ ਕੀਤਾ ਹੋਇਆ, ਉਹ ਕੀ ਮਾਮਲਾ ਵਾ?
ਉਹ ਮਾਮਲਾ ਉਹ ਮਾਮਲਾ ਜੀ ਅਸੀਂ ਦੇਖਾਂਗੇ, ਅਸੀਂ ਉਹਨਾਂ ਨੂੰ ਪੁੱਛਾਂਗੇ ਜੀ ਕਿਉਂ ਕਰਿਆ, ਕਿਹਦੀ ਜਗ੍ਹਾ ਹੈ, ਉਹ ਅਸੀਂ ਜ਼ਰੂਰ ਗੱਲ ਕਰਾਂਗੇ ਜੀ ਇਸ ਬਾਰੇ, ਮੈਡਮ ਦੇ ਨੌਲੇਜ ਚ ਲਿਆਵਾਂਗੇ ਜੀ ਇਸ ਨੂੰ।
ਉਹ ਕਿਉਂ ਕਿਉਂ ਕਰ ਰਹੇ ਹੋ ਬਾਰ-ਬਾਰ?
ਸਰ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੁਣ?
ਸ਼ਹਿਰ ਵਾਸੀਆਂ ਨੂੰ ਜੀ ਤੁਹਾਡੀ ਚੈਨਲ ਦੇ ਰਾਹੀਂ ਸਾਨੂੰ ਮੈਨੂੰ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਮਤਲਬ ਯੈਲੋ ਲਾਈਨ ਇੱਥੇ ਵੀ ਲੱਗੀ ਕਿ ਜਿੱਥੇ ਜਿੱਥੇ ਯੈਲੋ ਲਾਈਨ ਦਾ ਸਾਡਾ ਪ੍ਰੋਜੈਕਟ ਚੱਲ ਰਿਹਾ, ਯੈਲੋ ਲਾਈਨ ਦੇ ਅੰਦਰ ਆਪਣਾ ਸਮਾਨ ਰੱਖੋ, ਆਵਾਜਾਈ 'ਚ ਦਿੱਕਤ ਨਾ ਪੇਸ਼ ਕਰੋ, ਕਿਉਂਕਿ ਆਪਣਾ ਸੋਹਣਾ ਸ਼ਹਿਰ ਆਪਾਂ ਬਿਊਟੀਫੁਲ ਆਪਾਂ ਮਿਲ ਕੇ ਬਣਾਉਣਾ ਹੈ, ਤਾਂ ਇਸ ਕਰਕੇ ਮੇਰਾ ਤਾਂ ਇਹੀ ਹੈ ਜੀ। Thank you. ਠੀਕ ਹੈ।